ਸਭ ਤੋਂ ਪਹਿਲਾਂ ਜੀ ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ ਜੀ। ਅੱਜ ਈਦ ਉਲ ਫਿਤਰ ਦਾ ਈਦ ਉਲ ਫਿਤਰ ਦਾ ਦਿਹਾੜਾ ਈਦਗਾਹ ਕਪੂਰਥਲਾ ਦੇ ਵਿੱਚ ਮਨਾਇਆ ਗਿਆ ਹੈ। ਸੋ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਢੂੜ ਸਾਹਿਬ, ਇਕਬਾਲ ਸਾਹਿਬ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਹੋਰ ਜਿੰਨੇ ਵੀ ਨੇਤਾ ਸਾਹਿਬਾਨ ਆਏ ਨੇ। खूबसूरत दिल है, खूबरू अरमान है, हिंदू मुस्लिम सिख ईसाई बाद में, पहले हम इंसान हैं। हमें याद आता है रब दोस्तों की दीद में, हम दिल से दिल मिलते हैं दिवाली में, होली, ईद में। ਈਦਾਂ ਸਾਂਝੀਆਂ ਨੇ, ਤਿਉਹਾਰ ਸਾਰੇ ਸਾਂਝੇ ਹੈ, ਪਰ ਜਦੋਂ ਸਾਡੇ ਨਾਲ ਅ, ਸਿੱਖਇਜ਼ਮ ਦੇ ਲੋਕ, ਚਾਹੇ ਹਿੰਦੂਇਜ਼ਮ ਦੇ ਲੋਕ, ਚਾਹੇ ਕ੍ਰਿਸਚਨ ਆ ਕੇ ਮਿਲਦੇ ਆ ਤੇ ਸਾਡੀਆਂ ਖੁਸ਼ੀਆਂ ਹੋਰ ਦੁੱਗਣੀਆਂ ਚੌਗਣੀਆਂ ਹੋ ਜਾਂਦੀਆਂ ਆ। ਅੱਜ ਅਸੀਂ ਈਦਗਾਹ ਕਪੂਰਥਲਾ ਦੇ ਵਿੱਚ ਸਾਰੇ ਈਦ ਉਲ ਫਿਤਰ ਦਾ ਇਹ ਤਿਉਹਾਰ ਮਨਾ ਰਹੇ ਆ। ਸੋ ਅੰਜੁਮਨ ਇਸਲਾਮੀਆ ਗੁੱਜਰ ਐਸੋਸੀਏਸ਼ਨ ਪੰਜਾਬ ਦੇ ਬੈਨਰ ਦੇ ਹੇਠ ਸੋ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ, ਬਹੁਤ ਵਧੀਆ ਈਦ ਜਿਹੜੀ ਹੈ ਉਹ ਮਨਾਈ ਗਈ ਹੈ, ਨਮਾਜ਼ ਅਦਾ ਕੀਤੀ ਗਈ ਹੈ, ਗਲੇ ਮਿਲ ਕੇ ਇੱਕ ਦੂਸਰੇ ਨੂੰ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਤੇ ਮੈਂ ਬੇਨਤੀ ਕਰਾਂਗਾ ਭਾਜੀ ਹੁਣਾਂ ਨੂੰ ਵੀ ਭਾਜੀ ਹੁਣੀ ਆਪਣੇ ਵੱਲੋਂ ਮੁਬਾਰਕਬਾਦ ਪੇਸ਼।
ਇਸੇ ਤਰ੍ਹਾਂ ਸਦੀਆਂ ਤੋਂ ਇੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਭਾਈਚਾਰੇ ਰਹਿੰਦੇ ਰਹੇ ਔਰ ਮੈਂ ਆ ਉਸ ਪਰਮਾਤਮਾ ਅੱਗੇ, ਅੱਲਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਇਹ ਸਦੀਆਂ ਤੋਂ ਇਹ ਭਾਈਚਾਰੇ ਇਕੱਠੇ ਰਹਿੰਦੇ ਰਹੇ ਆਪਸ ਵਿੱਚ, ਇਹਨਾਂ ਦੀ ਹਰ ਤਰ੍ਹਾਂ ਦੀ ਭਾਈਚਾਰਕ ਸਾਂਝ ਹੈ, ਸਦਾ ਤੋਂ ਸਦਾ ਹੀ ਇਸੇ ਤਰ੍ਹਾਂ ਸਾਂਝ ਬਣੀ ਰਹੇ।
ਪਹਿਲਾਂ ਤੇ ਅਸੀਂ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹਨਾਂ ਵੱਲੋਂ ਈਦ ਦਾ ਦਿਹਾੜਾ ਬਹੁਤ ਵਧੀਆ ਢੰਗ ਨਾਲ ਮਨਾਇਆ ਜਾ ਰਿਹਾ। ਅਸੀਂ ਇਸ ਮੁਕੱਦਸ ਦਿਹਾੜੇ ਤੇ ਇਹ ਆਪਣੇ ਭਰਾਵਾਂ ਨੂੰ ਵਧਾਈਆਂ ਦੇਣ ਆਏ ਹਾਂ ਔਰ ਈਦਗਾਹ ਦੇ ਵਿੱਚ ਜਿਹੜਾ ਸਕੂਲ ਹੈ, ਉੱਥੇ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਉਲੀਕਿਆ। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਸਭ ਤੋਂ ਵੱਡੀ ਗੱਲ ਹੈ, ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸੀਐਮ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਸਾਡੀ ਕਪੂਰਥਲੇ ਦੀ ਲੋਕਲ ਟੀਮ ਇਸ ਉਪਰਾਲੇ ਦੀ ਸ਼ਲਾਘਾ ਕਰਦੀ ਹੈ, ਵਧਾਈਆਂ ਦਿੰਦੀ ਹੈ। ਅੱਜ ਸਾਡੇ ਕਪੂਰਥਲੇ ਦੇ ਸਾਰੇ ਜਿਹੜੇ ਸਾਥੀ ਨੇ, ਦਰਜਾ ਬਦਰਜਾ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਸਾਰੇ, ਅਸੀਂ ਇਹਨਾਂ ਨੂੰ ਵਧਾਈ ਦੇਣ ਆਏ ਹਾਂ। ਔਰ ਵਧਾਈਆਂ ਦੇ ਨਾਲ ਨਾਲ ਇਹ ਬੜਾ ਵੱਡਾ ਸੁਨੇਹਾ ਦੇ ਰਹੇ ਨੇ ਸਾਂਝੀਵਾਲਤਾ ਦਾ, ਸਦਭਾਵਨਾ ਦਾ। ਇਹ ਜਿਹੜੀ ਸੋਚ ਹੈ, ਇਹ ਵਿਰਲੇ ਲੋਕਾਂ ਵਿੱਚ ਹੁੰਦੀ ਹੈ। ਅਸੀਂ ਲੋਕ ਇਕੱਠੇ ਰਹਿ ਕੇ ਬੜਾ ਕੁਝ ਕਰ ਸਕਦੇ ਹਾਂ, ਇਕੱਲੇ ਇਕੱਲੇ ਟੁੱਟ ਜਾਵਾਂਗੇ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਦੋਂ ਵੀ ਵੱਖ-ਵੱਖ ਧਰਮਾਂ ਵੱਲੋਂ, ਵੱਖ-ਵੱਖ ਸੰਪਰਦਾਵਾਂ ਵੱਲੋਂ ਅਜਿਹੇ ਸਮਾਗਮ ਉਲੀਕੇ ਜਾਂਦੇ ਨੇ ਤੇ ਅਸੀਂ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਸਾਡਾ ਸਾਰੇ ਲੀਡਰਾਂ ਦਾ ਤੇ ਆਮ ਲੋਕਾਂ ਦਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਦਾ ਵੀ ਇਸ ਵੇਲੇ ਰੁਝਾਨ ਚੱਲ ਰਿਹਾ ਪਾੜੋ ਤੇ ਰਾਜ ਕਰੋ ਵਾਲਾ, ਉਹਦਾ ਖੰਡਨ ਕੀਤਾ ਜਾਵੇ, ਕਿਉਂਕਿ ਜਿਵੇਂ ਸੈਂਟਰ ਸਰਕਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੋ ਇਸ ਵੇਲੇ ਤਾਨਾਸ਼ਾਹੀ ਰਾਜ ਅਪਣਾਇਆ ਗਿਆ, ਉਹਦੇ ਅਸੀਂ ਬਿਲਕੁਲ ਖਿਲਾਫ ਹਾਂ ਔਰ ਅਸੀਂ ਸਾਂਝੀਵਾਲਤਾ ਦਾ ਸੰਦੇਸ਼ ਜਿਹੜਾ ਦੇ ਰਹੇ ਨੇ ਉਹਨਾਂ ਦੇ ਨਾਲ ਆ ਤੇ ਸਾਡਾ ਸੁਨੇਹਾ ਵੀ ਸਾਂਝੀਵਾਲਤਾ ਦਾ, ਸਾਰੇ ਧਰਮਾਂ ਦਾ, ਸਾਰੇ ਧਰਮ ਇਕੱਠੇ ਹੋ ਕੇ ਆਪੋ ਆਪਣੀ ਆਵਾਜ਼ ਬੁਲੰਦ ਕਰਨ, ਸਾਰੇ ਧਰਮ ਏਕੇ ਦਾ ਸਬੂਤ ਦੇਣ। ਤੇ ਇਹਨਾਂ ਹੀ ਸ਼ਬਦਾਂ ਨਾਲ ਮੈਂ ਆਪਣੇ ਸਾਥੀਆਂ ਵੱਲੋਂ ਤੇ ਆਪਣੇ ਵੱਲੋਂ ਤਹਿ ਦਿਲੋਂ ਮੁਬਾਰਕਬਾਦ ਦਿੰਦਾ ਅੱਜ ਦੇ ਈਦ ਦੇ ਮੁਕੱਦਸ ਦਿਹਾੜੇ ਤੇ।
ਮੈਂ ਮੁਹੰਮਦ ਯੂਨਸ ਅੰਸਾਰੀ, ਪ੍ਰੈਜ਼ੀਡੈਂਟ ਅੰਜੁਮਨ ਇਸਲਾਮ ਪੰਜਾਬ, ਅੱਜ ਈਦ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ ਅਮਨ ਤੇ ਸ਼ਾਂਤੀ ਦਾ ਪੈਗਾਮ ਦੇਣਾ ਚਾਹੁੰਦਾ। ਅੱਜ ਈਦ ਉਲ ਫਿਤਰ ਦਾ ਦਿਹਾੜਾ ਭਾਈਚਾਰਕ ਸਾਂਝ ਔਰ ਏਕਤਾ ਦਾ ਪ੍ਰਤੀਕ ਹੈ। ਇਹੀ ਸਾਡਾ ਸੁਨੇਹਾ ਹੈ ਕਿ ਅੱਜ ਦੇ ਮਾਹੌਲ ਦੇ ਵਿੱਚ ਜਿਸ ਤਰ੍ਹਾਂ ਦੇ ਫਿਰਕੂ ਮਾਹੌਲ ਗਰਮ ਕੀਤੇ ਜਾ ਰਹੇ ਨੇ, ਉਸ ਤੋਂ ਸਾਰਿਆਂ ਨੂੰ ਸਬਕ ਲੈਂਦੇ ਹੋਏ ਅਮਨ ਤੇ ਭਾਈਚਾਰਾ ਕਾਇਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਹੀ ਸਾਡਾ ਸਮਾਜ ਜਿਹੜਾ ਤਰੱਕੀ ਕਰ ਸਕਦਾ ਹੈ, ਸਾਡੇ ਦੇਸ਼ ਦੇ ਵਿੱਚ ਖੁਸ਼ਹਾਲੀ ਹੋ ਸਕਦੀ ਹੈ, ਸਾਡਾ ਦੇਸ਼ ਜਿਹੜਾ ਅੱਗੇ ਵੱਧ ਸਕਦਾ ਹੈ। ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤਾਂ ਕਿ ਮਿਲ ਜੁਲ ਕੇ ਅਸੀਂ ਇੱਕ ਦੂਸਰੇ ਧਰਮਾਂ ਦੇ ਤਿਉਹਾਰ ਨੂੰ ਮਨਾਈਏ, ਤਾਂ ਹੀ ਜਿਹੜਾ ਭਾਈਚਾਰਾ ਤੇ ਅਮਨ ਸ਼ਾਂਤੀ ਕਾਇਮ ਰਹਿ ਸਕਦੀ ਹੈ।
ਬਰਕਾਤਹੂ। ਮੈਂ ਗੁੱਜਰ ਐਸੋਸੀਏਸ਼ਨ ਪੰਜਾਬ ਕਮੇਟੀ ਦਾ ਜਨਰਲ ਸਕੱਤਰ ਤੇ ਅੱਜ ਈਦ ਉਲ ਫਿਤਰ ਦੀ ਮੁਬਾਰਕਬਾਦ ਮੈਂ ਪੇਸ਼ ਕਰਦਾ ਪੂਰੇ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਆਪਸ ਦੇ ਵਿੱਚ ਭਾਈ ਭਾਈ ਹਾਂ ਔਰ ਅੱਜ ਆਪਣੀ ਸਾਡਾ ਜਿਹੜਾ ਤਿਉਹਾਰ ਹੈ ਈਦ ਉਲ ਫਿਤਰ, ਇਸ ਦੀ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਪੂਰੇ ਹਿੰਦੁਸਤਾਨ ਨੂੰ ਨਹੀਂ ਬਲਕਿ ਪੂਰੇ ਵਰਲਡ ਨੂੰ ਕਿ ਜਿੱਥੇ ਵੀ ਅੱਜ ਮੁਸਲਿਮ ਭਾਈਚਾਰਾ ਈਦ ਮਨਾ ਰਿਹਾ, ਸਾਰੇ ਹੀ ਧਰਮ ਦੇ ਲੋਕਾਂ ਨੂੰ ਸਾਡੇ ਵੱਲੋਂ ਗੁੱਜਰ ਐਸੋਸੀਏਸ਼ਨ ਪੰਜਾਬ ਔਰ ਅੰਜੁਮਨ ਇਸਲਾਮੀਆ ਸਾਂਝੇ ਤੌਰ ਤੇ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਹੈ, ਮੈਂ ਇਹਨਾਂ ਵੱਲੋਂ ਬਹੁਤ ਬਹੁਤ ਈਦ ਉਲ ਫਿਤਰ ਦੀ ਮੁਬਾਰਕਬਾਦ ਪੇਸ਼ ਕਰਨਾ ਚਾਹੁੰਦਾ ਅੱਜ ਜ਼ਿਲ੍ਹਾ ਕਪੂਰਥਲਾ ਈਦਗਾਹ ਦੇ ਵਿੱਚੋਂ। ਸੋ ਪੂਰੇ ਹੀ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਈਦ ਦੇ ਦਿਹਾੜੇ ਤੇ ਅਸੀਂ ਇਹੀ ਮੈਸੇਜ ਦੇਣਾ ਚਾਹਾਂ ਮੈਂ ਬਤੌਰ ਸ਼ਾਹੀ ਇਮਾਮ ਅਬਦੁਲ ਹਮੀਦ ਕਿ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਇਤਫਾਕ, ਪਿਆਰ, ਮੁਹੱਬਤ ਦੇ ਨਾਲ ਰਹਿਣਾ ਚਾਹੀਦਾ। ਕਿਸੇ ਗਰੀਬ ਨੂੰ ਕੋਈ ਤੰਗੀ ਤਕਲੀਫ ਹੋਦਾ, ਉਹਦੀ ਮਦਦ ਕਰਨੀ ਚਾਹੀਏ। ਇਸਲਾਮ ਸਭ ਤੋਂ ਪਹਿਲੇ ਇਹੀ ਚੀਜ਼ ਸਿਖਾ ਰਿਹਾ ਹੈ ਕਿ ਗਰੀਬ ਦੀ ਮਦਦ ਕਰੋ। ਗਰੀਬ ਚਾਹੇ ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ, ਕਿਸੇ ਵੀ ਜ਼ਾਤ ਨਾਲ ਤਾਲੁਕ ਰੱਖਣ ਵਾਲਾ ਹੋਵੇ। ਉਸ ਤੋਂ ਬਾਅਦ ਦੁਆ ਕੀਤੀ ਜਾਂਦੀ ਹੈ। ਦੁਆ ਵਿੱਚ ਵੀ ਇਹੀ ਕੀਤੀ ਜਾਂਦੀ ਹੈ ਦੁਆ ਕਿ ਅੱਲਾਹ ਤਾਲਾ ਸਾਨੂੰ ਸਾਰਿਆਂ ਨੂੰ ਪਿਆਰ, ਮੁਹੱਬਤ ਤੇ ਇਤਫਾਕ ਦੇ ਨਾਲ ਰਹਿਣ ਦੀ ਤੌਫੀਕ ਨਸੀਬ ਅਤਾ ਫਰਮਾਏ।
ਤੋਂ ਪਹਿਲਾਂ ਸਾਰਿਆਂ ਨੂੰ ਅੱਲਾਹੂ ਅਕਬਰ। ਅੱਜ ਕਪੂਰਥਲਾ ਈਦਗਾਹ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਾਡੇ ਮੁਸਲਮਾਨ ਭਾਈਚਾਰਾ ਸਾਰਾ ਹੀ, ਸਾਡੇ ਇੱਥੇ ਦੇ ਪ੍ਰਧਾਨ ਅਨਸਾਰੀ ਸਾਹਿਬ ਤੇ ਹੋਰ ਸਾਰੇ ਸਾਥੀ ਇਹਨਾਂ ਦੇ ਬੈਠੇ ਆ। ਅੱਜ ਇਹਨਾਂ ਨੂੰ ਵਧਾਈ ਪੇਸ਼ ਕਰਨ ਆਏ ਆ ਤੇ ਅੱਲਾਹ ਦੇ, ਪਰਮਾਤਮਾ ਦੇ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਦੇਸ਼ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵੇ, ਸਾਡਾ ਜਿਹੜਾ ਰਾਸ਼ਟਰ ਆ ਹੋਰ ਤਰੱਕੀਆਂ ਤੇ ਤਰੱਕੀਆਂ ਕਰੇ, ਸਾਰੇ ਸੁੱਖ ਸ਼ਾਂਤੀ ਨਾਲ ਆਪਣੇ ਘਰਾਂ 'ਚ ਰਹਿਣ, ਆਪਣੇ ਦੇ ਕੰਮਾਂ ਕਾਰਾਂ 'ਚ ਵਾਧਾ ਹੋਵੇ ਸਾਰਿਆਂ ਦੇ, ਸਾਰੇ ਆਪਣਾ ਭਾਈਚਾਰਾ ਬਣਾ ਕੇ ਰੱਖਣ। ਇਹ ਸਾਰਿਆਂ ਨੂੰ ਸੰਦੇਸ਼ ਦੇਣ ਵਾਸਤੇ ਅੱਜ ਇੱਥੇ ਈਦਗਾਹ ਵਿੱਚ ਵਧਾਈ ਦੇਣ ਵਾਸਤੇ ਆਏ ਹਾਂ ਜੀ। ਸਾਰਿਆਂ ਦਾ ਬਹੁਤ ਧੰਨਵਾਦ।
ਅਸੀਂ ਅੱਜ ਈਦ ਮੁਬਾਰਕ ਦੇ ਮੌਕੇ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਸਰਦਾਰ ਰਣਜੀਤ ਸਿੰਘ ਖੋਜੇਵਾਲ ਜੀ, ਤੁਹਾਡਾ ਵੀਰ ਰੌਸ਼ਨ ਸਬਰਵਾਲ ਐਸਸੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ, ਸਾਡੇ ਪ੍ਰਧਾਨ ਅੰਸਾਰੀ ਜੀ ਤੇ ਉਹਨਾਂ ਦੇ ਸਾਥੀ ਮੌਜੂਦ ਨੇ। ਅਸੀਂ ਅੱਜ ਇਹੀ ਕਹਾਂਗੇ ਕਿ ਜੋ ਈਦ ਦਾ ਦਿਨ ਵਾ, ਸਾਰਿਆਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਾਂ ਤੇ ਸਾਡਾ ਦੇਸ਼ ਇਸੇ ਤਰ੍ਹਾਂ ਹੀ ਭਾਈਚਾਰਾ ਬਣਾ ਕੇ ਰੱਖੇ, ਆਪਸੀ ਭਾਈਚਾਰਾ ਬਣਾ ਰਵੇ ਤੇ ਦੇਸ਼ ਸਾਡਾ ਤਰੱਕੀ ਕਰੇ। ਸਾਰਿਆਂ ਨੂੰ ਮੇਰੇ ਵੱਲੋਂ ਈਦ ਦੀਆਂ ਮੁਬਾਰਕਾਂ।